ਵਿੱਚ ਪੂਰਨ ਤੌਰ ਤੇ ਪੁੱਗੇ ਹੋਣਗੇ, ਪੁੱਗ ਜਾਵਣਗੇ।
ਦੂਸਨ ਹੋਏ ਪੁਨਹ ਘਰ ਗਈ।
ਕਹਿੰਦੇ ਉਹ ਚੁੱਪ ਕਰਕੇ ਆਪਣੇ ਘਰ ਨੂੰ ਫਿਰ ਚਲੀ ਗਈ। ਗਏ ਜਦੋਂ ਸਤਿਗੁਰਾਂ ਨੇ ਏਡੀ ਵੱਡੀ ਗੱਲ ਕਰ ਦਿੱਤੀ, ਮੇਰਾ ਪੁੱਤਰ ਹੈ, ਤੇ ਕਹਿੰਦੇ ਉਹਨੇ ਹੱਥ ਜੋੜੇ, ਸਤਿਗੁਰੂ ਫਿਰ ਜੇ ਤੁਹਾਡਾ ਪੁੱਤਰ ਹੈ ਤੇ ਇਦੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਸਭ ਕਹਿੰਦੇ ਰਹੀ ਗੱਲ ਕੋਹੜ ਦੀ ਤੇ ਉਹ ਵੀ ਨਹੀਂ ਇਹਨੂੰ ਅੱਜ ਤੋਂ ਬਾਅਦ ਹੋਵੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਹੱਥ ਹੱਥ ਜੋੜੇ ਅੱਗੇ ਤੇ ਆਪਣੇ ਘਰ ਨੂੰ ਗਈ। ਕਹੇ
ਦੰਪਤ ਕੋ ਗੁਰ ਆਗਿਆ ਦਈ।
ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਦੰਪਤੀ ਮੱਥੋ ਤੇ ਮੁਰਾਰੀ ਨੂੰ ਆਗਿਆ ਦਿੱਤੀ ਕਹੇ
ਮਥੋ ਮੁਰਾਰੀ ਅਬ ਤੁਮ ਜਾਵਹੁ।
ਸਤਿਗੁਰੂ ਕਹਿੰਦੇ ਹੁਣ ਤੁਸੀਂ ਦੋਵੇਂ ਜਣੇ ਜਾਵੋ ਜੀ।
ਸਤ ਨਾਮ ਉਪਦੇਸ਼ ਦ੍ਰਿੜਾਵੋ।
ਸਤਨਾਮ ਦਾ ਉਪਦੇਸ਼ ਜਿਹੜਾ ਹੈ ਉਹ ਲੋਕਾਂ ਨੂੰ ਦ੍ਰਿੜ ਕਰਾ। ਹੁਣ ਮੈਂ ਜ਼ਿਕਰ ਕਰਾਂ, ਸਤਿਗੁਰਾਂ ਨੇ ਬਾਈ ਮੰਜੀਆਂ ਥਾਪੀਆਂ। ਬਾਈ ਮੰਜੀਆਂ ਦੇ ਵਿੱਚ ਇੱਕ ਮੰਜੀ ਇਹ ਵਿਆਹੁਤਾ ਜੋੜੇ ਨੂੰ ਮੱਥੋ ਤੇ ਮੁਰਾਰੀ ਨੂੰ ਦਿੱਤੀ। ਤੇ ਮੈਂ ਵੈਸੇ ਆਪ ਵੀ ਸੋਚ ਰਿਹਾ ਸੀ, ਜਿੱਥੋਂ ਤੱਕ ਮੈਂ ਪੜ੍ਹਿਆ, ਹੋ ਸਕਦਾ ਮੈਂ ਇੰਨਾ ਨਾ ਪੜ੍ਹਿਆ, ਤੇ ਮੈਂ ਕਿਸੇ ਵੀਰ ਨੂੰ ਵੀ ਪੁੱਛਿਆ, ਚਲੋ ਸਾਡਾ ਵੱਡਾ ਵੀਰ ਹੈ ਤੇ ਬਹੁਤ ਵਿਦਵਾਨ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਤਿਹਾਸ ਵਿੱਚ ਕੋਈ ਬੀਬੀ ਦਾ ਜ਼ਿਕਰ ਮਿਲਦਾ ਵੀ ਜਿਹੜੀ ਬੀਬੀ ਗੁਰੂ ਸਾਹਿਬਾਨਾਂ ਦੇ ਵਕਤ ਪ੍ਰਚਾਰਕ ਰਹੀ ਹੋਵੇ? ਕਿਉਂਕਿ ਇਹਨਾਂ ਦਾ ਤੇ ਚਲੋ ਮੈਨੂੰ ਪਤਾ ਸੀ, ਪਰ ਇਸ ਤੋਂ ਇਲਾਵਾ ਕਿਸੇ ਬੀਬੀ ਦਾ ਜ਼ਿਕਰ ਮਿਲਦਾ ਜਿਹੜੀ ਗੁਰੂ ਸਾਹਿਬਾਨਾਂ ਦੇ ਵਕਤ ਪ੍ਰਚਾਰਕ ਰਹੀ ਹੋਵੇ? ਵੀ ਜਿਵੇਂ ਵਿਸ਼ੇਸ਼ ਤੌਰ ਤੇ ਕਿਸੇ ਨੂੰ ਕੋਈ ਪ੍ਰਚਾਰ ਦੀ ਸਤਿਗੁਰਾਂ ਨੇ ਦਾਤ ਦਿੱਤੀ ਹੋ, ਪ੍ਰਚਾਰ ਕਰਨ ਲਈ ਪ੍ਰੇਰਣਾ ਦਿੱਤੀ ਹੋ। ਇੱਕੋ ਇੱਕ ਬੀਬੀ ਦਾ ਜ਼ਿਕਰ ਮਿਲਦਾ ਹੈ। ਹੋ ਸਕਦਾ ਮੈਂ ਭੁੱਲਦਾ ਹੋਵਾਂ ਜਾਂ ਮੇਰੇ ਗਿਆਨ ਵਾਧਾ ਕਰਨ ਦੇ ਲਈ ਜਿਹੜੇ ਵੀਰ ਸੁਣਦੇ ਹੋਣ ਜੇ ਲਾਈਵ ਵੀ ਤੇ ਵੈਸੇ ਵੀ, ਜੇ ਕਿਸੇ ਨੂੰ ਗਿਆਨ ਹੋਵੇ ਤੇ ਦੱਸਿਓ ਜ਼ਰੂਰ। ਗੁਰੂ ਸਾਹਿਬਾਨਾਂ ਦੇ ਵਕਤ ਦੀ ਗੱਲ ਕਰ, ਇੱਕੋ ਇੱਕ ਬੀਬੀ ਹੈ ਜੀ ਜਿਹਨੂੰ ਸਤਿਗੁਰਾਂ ਨੇ ਪ੍ਰਚਾਰਕ ਥਾਪਿਆ, ਮੱਥੋ ਤੇ ਮੱਥੋ ਕੌਣ ਹੈ?
ਮੁਰਾਰੀ।
ਬੀਬੀ ਹੈ। ਮੁਰਾਰੀ ਕੌਣ ਹੈ? ਉਹਦੇ ਘਰ ਵਾਲਾ, ਜਿਹਨੂੰ ਕੱਲ ਤੱਕ ਲੋਕ ਪ੍ਰੇਮਾ ਕੋਹੜੀ ਕਹਿੰਦੇ, ਜਿਹਨੂੰ ਸਤਿਗੁਰਾਂ ਨੇ ਨਵਾਂ ਨਰੋਆ ਕਰ। ਇੱਕ ਬੀਬੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵਕਤ ਉਹਨੂੰ ਪ੍ਰਚਾਰਕ ਥਾਪਿਆ ਗਿਆ, ਤੇ ਉਹਨਾਂ ਸਮਿਆਂ ਦੇ ਅੰਦਰ ਔਰਤ ਦੀ ਕੰਡੀਸ਼ਨ ਕੀ ਹੈ? ਕੰਡੀਸ਼ਨ ਕੀ ਹੈ? ਬ੍ਰਾਹਮਣ ਕਹਿੰਦਾ ਕਿ ਔਰਤ ਪੈਰ ਦੀ ਜੁੱਤੀ ਹੈ। ਉਹਨਾਂ ਸਮਿਆਂ 'ਚ ਵੀ ਔਰਤ ਪੈਰ ਦੀ ਜੁੱਤੀ ਹੈ। ਇੱਥੋਂ ਤੱਕ ਜੇ ਘਰ ਵਾਲਾ ਮਰ ਜਾਏ ਤੇ ਔਰਤ ਨੂੰ ਆਪਣੇ ਬੰਦੇ ਦੇ ਨਾਲ ਸੜਨਾ ਪੈਂਦਾ ਸੀ।
ਉਹ ਆਪਣੀ ਜ਼ਿੰਦਗੀ ਦੀ ਲੀਲਾ ਖਤਮ ਕਰ ਲੇ ਜੇ ਉਹਦਾ ਬੰਦਾ ਮਰ। ਇਹ ਇਹ ਕੋਡ ਵੀ ਗੁਰੂ ਅਮਰਦਾਸ ਮਹਾਰਾਜ ਨੇ ਕੱਢਿਆ, ਸਤੀ ਪ੍ਰਥਾ ਦਾ। ਸਤੀ ਹੋਣ ਦਾ ਮਤਲਬ ਆਪਣੇ ਬੰਦੇ ਦੇ ਨਾਲ ਹੀ ਆਤਮ ਸਮਰਪਣ ਹੋ ਜਾਣਾ, ਮਰ ਜਾਣਾ, ਖਤਮ ਹੋ ਜਾਣਾ, ਜੀਵਨ ਲੀਲਾ ਖਤਮ ਕਰ ਲੈ। ਇਹ ਕੋਡ ਵੀ ਗੁਰੂ ਅਮਰਦਾਸ ਮਹਾਰਾਜ ਨੇ ਕੱਢਿਆ। ਤੇ ਇੱਕ ਵੱਡੀ ਕ੍ਰਾਂਤੀਕਾਰੀ ਸੋਚ ਦੀ ਗੱਲ ਗੁਰੂ ਅਮਰਦਾਸ ਮਹਾਰਾਜ ਨੇ ਅੱਜ ਫਿਰ ਕਰ ਦਿੱਤੀ, ਕਿਉਂਕਿ ਪਾਂਡੇ ਕਿਉਂ ਨਾ ਦਿਵਾਲੇ ਹੋਣਗੇ ਗੁਰੂ। ਪਾਂਡਾ ਜਿਹੜਾ ਸ਼ਬਦ ਹੈ, ਮੈਂ ਉਹਨਾਂ ਪੰਡਤਾਂ ਲਈ ਵਰਤ ਰਿਹਾ ਜਿਹੜੇ ਆਪਣੇ ਆਪ ਨੂੰ ਕਹਿੰਦੇ ਸਨ ਅਸੀਂ ਬਹੁਤ ਵਿਦਵਾਨ ਆ, ਅਸੀਂ ਵਰਨ ਵੰਡ ਨੂੰ ਮੰਨਦੇ ਹਾਂ। ਤੇ ਵਰਨ ਵੰਡ ਨੂੰ ਮੰਨਣ ਵਾਲੇ ਪਾਂਡਿਆਂ ਨੇ ਕਿਹਾ ਔਰਤ ਪੈਰ ਦੀ ਜੁੱਤੀ ਹੈ। ਡਸਟਬੀਨ ਬਣਾਇਆ ਗਿਆ ਵੀ ਜੇ ਬੰਦਾ ਥੁੱਕੇ ਮਾਫ ਕਰਨਾ, ਇਦਾਂ ਦਾ ਕੁਝ ਲਿਖਿਆ ਮਿਲਦਾ ਕਿ ਉਹ ਆਪਣਾ ਔਰਤ ਮੂੰਹ ਕਰ, ਡਸਟਬੀਨ ਬਣਾਇਆ। ਤੇ ਮੇਰੇ ਗੁਰੂ ਨੇ, ਚਲੋ ਗੁਰੂ ਨਾਨਕ ਸਾਹਿਬ ਨੇ ਪਹਿਲ ਕੀਤੀ ਹੈ, ਤੇ ਤਾਈਂ ਅਗਲੇ ਗੁਰੂ ਸਾਹਿਬਾਨਾਂ ਨੇ ਇਸ ਗੱਲ ਨੂੰ ਉੱਚਾ ਚੁੱਕਿਆ। ਭੰਡ ਜੰਮੀਆਂ ਭੰਡ ਨਿੰਮੀਆਂ ਭੰਡ ਮੰਗਣ ਵਿਆਹੋ, ਭੰਡੋ ਗੋਵਾ ਦੋਸਤੀ ਭੰਡੋ ਚੱਲੇ। ਫਿਰ ਸਤਿਗੁਰਾਂ ਨੇ ਕਿ ਜਾ ਕੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾ। ਜਿਨ੍ਹਾਂ ਤੋਂ ਰਾਜੇ ਮਹਾਰਾਜਿਆਂ ਦਾ ਜਨਮ ਹੁੰਦਾ, ਤੁਸੀਂ ਹੀ ਰਾਜੇ ਮਹਾਰਾਜੇ ਉਹਨਾਂ ਔਰਤਾਂ ਨੂੰ ਭੰਡਣ ਲੱਗ ਗਏ ਨਾ ਪਾਂਡਿਆਂ ਪਿੱਛੇ ਲੱਗ ਗਏ। ਤੁਹਾਡੀ ਮਾਂ ਤੋਂ ਤੁਹਾਡੀ ਪੈਦਾਇਸ਼ ਹੋਈ ਹੈ ਤੇ ਪਾਂਡਾ ਕਹਿੰਦਾ ਕਿ ਔਰਤ ਪੈਰ ਦੀ ਜੁੱਤੀ, ਤੁਸੀਂ ਸਵੀਕਾਰ ਕਰ ਲਿਆ। ਸਤਿਗੁਰਾਂ ਨੇ ਕਿਹਾ ਨਹੀਂ, ਔਰਤ ਮਾਂ ਸਭ ਤੋਂ ਵੱਡਾ ਰੁਤਬਾ ਹੈ ਜਿਹਨੇ ਤੈਨੂੰ ਜਨਮ ਦਿੱਤਾ। ਸੋ ਕਿਉ ਮੰਦਾ ਜਿਤ ਜੰਮੈ, ਜਿਹਨੇ ਵੱਡੇ ਵੱਡੇ ਤੇਰੇ ਵਰਗੇ ਰਾਜੇ ਪੈਦਾ ਕੀਤੇ, ਉਸ ਮਾਂ ਨੂੰ ਮਾੜਾ, ਉਸ ਔਰਤ ਨੂੰ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਵਕਤ ਕ੍ਰਾਂਤੀਕਾਰੀ ਸੋਚ ਤੇ ਔਰਤ ਨੂੰ ਉੱਚਾ ਚੱਕਣ ਦੀ ਇਹ ਦੂਜੀ ਗੱਲ ਹੈ। ਦੂਜੀ ਗੱਲ ਹੈ ਕਿ ਸਤਿਗੁਰਾਂ ਨੇ ਉਹਨਾਂ ਨੂੰ ਪ੍ਰਚਾਰਕ ਥਾਪ ਦਿੱਤਾ ਹੈ। ਪਹਿਲਾਂ ਕਿਹਾ ਜਿਹੜਾ ਇਹਨਾਂ ਦਾ ਨਾਮ ਜਪੇਗਾ ਉਹਦੀਆਂ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ। ਇਹ ਸਤਿਗੁਰਾਂ ਨੇ ਬਖਸ਼ਿਸ਼ ਵਰਤਾਈ ਇਹਨਾਂ ਦੋਵਾਂ। ਕਹਿੰਦੇ ਗਣ ਦੋਨੋਂ ਵੱਡੇ ਭਾਗਾਂ ਵਾਲੇ ਨੇ, ਪ੍ਰੇਮਾ ਭਗਤੀ ਚ ਪੁੱਗੇ ਹੋਣਗੇ। ਤੇ ਸਤਿਗੁਰਾਂ ਨੇ ਕਿਹਾ ਜਾਓ ਜਾ ਕੇ ਤੁਸੀਂ ਗੁਰੂ ਦੇ ਨਾਮ ਦਾ, ਬਾਣੀ ਦਾ ਪ੍ਰਚਾਰ ਕਰੋ। ਦੋਵਾਂ ਨੂੰ ਤੋਰ ਦੇ। ਤੇ ਇੱਕ ਔਰਤ ਨੂੰ ਪ੍ਰਚਾਰਕ ਥਾਪਿਆ। ਔਰਤਾਂ ਇਸ ਫੀਲਡ 'ਚ ਬਹੁਤ ਘੱਟ ਨੇ ਅੱਜ ਤੇ ਚਲੋ ਹੈਣ, ਮੈਂ ਜਾਣਦਾ ਕਿ ਅੱਜ ਹੈਣ ਬੀਬੀਆਂ ਥੋੜੀਆਂ ਬਾਲੀਆਂ ਜਿਨ੍ਹਾਂ ਦਾ ਨਾਮ ਵੀ ਹੈ, ਪ੍ਰਚਾਰ ਵੀ ਕਰਦੀਆਂ, ਪਰ ਇਹ ਕਿੰਨੇ ਸੌ ਸਾਲ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕੀਤੀ ਤੇ ਤੁਸੀਂ ਪ੍ਰਚਾਰ ਕਰਨ ਲੱਗੇ।
ਬੀਬੀਆਂ ਅੱਜ ਵੀ ਝਿਜਕਦੀਆਂ, ਯਾਦ ਰੱਖੋ। ਵੇਖੋ ਨਾ, ਕਿਤੇ ਆਪਾਂ ਜਾਣਾ ਹੈ, ਪਾਠ ਕਰਨਾ ਹੈ, ਕੋਈ ਸਿਮਰਨ ਕਰਨ ਜਾਣਾ ਹੈ ਤੇ ਘਰ ਵਾਲੇ ਕਹਿ ਹੀ ਦਿੰਦੇ ਆ ਨਾ ਕਿ ਤੂੰ ਹੁਣ ਬਾਬਨ ਨਾ ਬਣ ਜੀ, ਮਾਫ ਕਰਨਾ, ਸੱਚਾਈ ਹੈ ਨਾ। ਮਤਲਬ ਔਰਤ ਨੂੰ ਇੱਕ ਪਾਬੰਦੀ ਹੈ, ਇੱਕ ਰੋਕ ਹੈ, ਤੇ ਸਤਿਗੁਰਾਂ ਨੇ ਰੋਕਾਂ ਟੋਕਾਂ ਤੋੜੀਆਂ ਨੇ। ਮਤਲਬ ਕਿ ਅਸੀਂ ਇਹ ਸਮਝਦੇ ਹਾਂ ਵੀ ਪਾਠ ਕਰਨ ਵਾਲਾ ਕੋਈ ਬਾਬਾ ਜਾਂ ਬਾਬੀ, ਹਨਾ, ਅਸੀਂ ਇਹ ਬਣਾ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਜੋ ਸਿਧਾਂਤ ਸੀ ਮੁੱਢੋਂ ਹੀ ਇਹ ਭੁੱਲ ਗਏ ਅਸੀਂ, ਵਿਸਾਰ ਦਿੱਤਾ। ਇੱਕ ਔਰਤ ਵੀ ਪ੍ਰਚਾਰਕ ਹੋ ਸਕਦੀ, ਜ਼ਰੂਰੀ ਨਹੀਂ ਕਿ ਮੇਰੇ ਵਰਗਾ ਬੈਠਾ ਕੋਈ ਬੰਦਾ ਹੀ ਪ੍ਰਚਾਰਕ ਹੈ, ਔਰਤ ਵੀ ਪ੍ਰਚਾਰਕ ਹੋ ਸਕਦੀ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਕੀਤਾ ਹੈ। ਇਹ ਫਿਰ ਪਾਂਡਿਆਂ ਪਾਂਡਿਆਂ ਨੇ ਪਾਇਆ ਜੀ ਬੜਾ ਕੁਝ ਐਸਾ ਮੈਂ ਹੁਣ ਬਿਆਨ ਨਹੀਂ ਕਰ ਸਕਦਾ ਉਹ ਚੀਜ਼ਾਂ ਵੀ ਹਾਂ ਤੁਸੀਂ ਤਾਬਿਆਂ ਨਹੀਂ ਬੈਠ ਸਕਦੇ, ਤੁਸੀਂ ਆਹ ਨਹੀਂ ਕਰ ਸਕਦੇ, ਤੁਸੀਂ ਇਹ ਵੀ ਪਾਂਡਿਆਂ ਨੇ ਪਾਇਆ ਕਿ ਔਰਤ ਨੂੰ ਪਿੱਛੇ ਰੱਖੇ। ਮੇਰਾ ਗੁਰੂ ਗੁਰੂ ਅਮਰਦਾਸ ਮਹਾਰਾਜ ਫਿਰ ਉਹਨੂੰ ਮੱਥੋਂ ਨੂੰ ਪ੍ਰਚਾਰਕ ਕਿਉਂ ਥਾਪਦਾ ਜੇ ਆਹ ਚੀਜ਼ਾਂ ਹੁੰਦੀਆਂ? ਸੋਚੋ, ਜਿਹੜੀਆਂ ਚੀਜ਼ਾਂ ਅਸੀਂ ਸੋਚਦੇ ਹਾਂ ਵੀ ਤਾਬਿਆ ਨਹੀਂ ਬੈਠ ਸਕਦਾ, ਆਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ, ਫਿਰ ਗੁਰੂ ਅਮਰਦਾਸ ਮਹਾਰਾਜ ਨੇ ਪ੍ਰਚਾਰਕ ਕਿਉਂ ਥਾਪਿਆ? ਇਹੀ ਚੀਜ਼ਾਂ ਤੇ ਲੋਕਾਂ ਚੋਂ ਕੱਢਣੀਆਂ ਸਨ, ਇਹੀ ਕੂੜ ਤੇ ਲੋਕਾਂ ਚੋਂ ਕੱਢਣਾ ਸੀ, ਇਹੀ ਬਦਨੀਤ ਨੂੰ ਤੇ ਲੋਕਾਂ ਦੀ ਨੂੰ ਬਦਲਣਾ ਸੀ ਕਿ ਔਰਤ ਵੀ ਪ੍ਰਚਾਰਕ ਹੋ ਸਕਦੀ, ਔਰਤ ਵੀ ਗੁਰੂ ਕੀ ਬਾਣੀ ਦਾ ਪ੍ਰਚਾਰ ਕਰ ਸਕਦੀ ਹੈ, ਤੇ ਸਤਿਗੁਰਾਂ ਨੇ ਮੱਥੋਂ ਨੂੰ ਪ੍ਰਚਾਰਕ ਥਾਪਿਆ। ਤੇ ਇੱਕੋ ਇੱਕ ਬੀਬੀ ਮੇਰੀ ਨਿਗਾਹ 'ਚ ਗੁਰੂ ਸਾਹਿਬਾਨਾਂ ਦੇ ਵਕਤ ਕਿ ਜਿਹਨੂੰ ਪ੍ਰਚਾਰਕ ਥਾਪਿਆ ਗੁਰੂ ਅਮਰਦਾਸ, ਕੋਈ ਹੋਰ ਬੀਬੀ ਦਾ ਕਿਸੇ ਜ਼ਿਕਰ ਨਹੀਂ ਕੀਤਾ ਤੇ ਨਾ ਮੈਂ ਸੁਣਿਆ ਪੜਿਆ। ਇੱਕੋ ਇੱਕ ਬੀਬੀ ਮੱਥੋ, ਕਿੱਡੀ ਵੱਡੀ ਦਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਜੀ। ਪ੍ਰੇਮੇ ਕੋਹੜੀ ਦੇ ਘਰ ਵਾਲੀ ਪ੍ਰਚਾਰਕ ਹੈ, ਪ੍ਰੇਮੇ ਕੋਹੜੀ ਦੇ ਘਰ ਵਾਲੀ ਪ੍ਰਚਾਰਕ ਹੈ। ਤੇ ਮੈਂ ਕਹਿੰਦਾ ਸਿੱਖ ਕੌਮ ਦੇ ਵਿੱਚ ਇਹ ਸਵਾਲ ਬਣਦਾ ਹੈ, ਸੋਚ ਰਿਹਾ ਸਾਂ ਇੱਕ ਸਵਾਲ ਬਣਦਾ ਕਿ ਸਵਾਲ ਕੀ ਬਣਦਾ ਕਿ ਦੱਸੋ ਸਿੱਖ ਕੌਮ ਦੇ ਵਿੱਚ ਸਭ ਤੋਂ ਪਹਿਲੀ ਪ੍ਰਚਾਰਕ ਬੀਬੀ ਕੌਣ ਹੈ? ਤੇ ਮੱਥੋਂ ਦਾ ਜ਼ਿਕਰ, ਜਿਹਨੂੰ ਵਿਸ਼ੇਸ਼ ਤੌਰ ਤੇ, ਹਾਲਾਂਕਿ ਇਹ ਵੇਖੀਏ ਤੇ ਉਂਝ ਬੀਬੀਆਂ ਬੇਬੇ ਨਾਨਕੀ ਜੀ ਵੀ ਬੜੇ ਸੁਲਝੇ ਹੋਏ ਸਨ, ਬੀਬੀ ਭਾਨੀ ਜੀ ਬੜੇ ਸੁਲਝੇ ਹੋਏ ਸਨ, ਇਦਾਂ ਬੜੀਆਂ ਮਾਤਾਵਾਂ ਸੁਲਝੀਆਂ। ਮਾਤਾ ਖੀਵੀ ਜੀ ਦੀ ਗੱਲ ਆਉਂਦੀ ਹੈ, ਲੰਗਰ ਦੌਲਤ ਵੰਡੀ ਹੈ, ਰਸ ਅੰਮ੍ਰਿਤ ਖੀਰ ਘਿਆਲੀ ਦੀ ਗੱਲ ਆਉਂਦੀ ਹੈ ਕਿ ਉਹ ਬਾਲਟੀ ਲੈ ਕੇ ਚੁੱਕ ਕੇ ਲੰਗਰ ਵਰਤਾਉਂਦੇ ਰਹੇ, ਦੌਲਤ ਵੀ ਦੇ ਦਿੰਦੇ, ਕੋਈ ਗਰੀਬ ਮਿਲਦਾ ਉਹਦੇ ਖਿੱਸੇ 'ਚ ਪਾ ਦਿੰਦੇ ਪੈਸੇ। ਬੜੀਆਂ ਮਾਤਾਵਾਂ ਪੂਜਣ ਯੋਗ ਨੇ, ਉਹਨਾਂ ਦਾ ਜ਼ਿਕਰ ਆਇਆ, ਰੱਬੀ ਬਾਣੀ 'ਚ ਵੀ ਆਇਆ, ਇਤਿਹਾਸ 'ਚ ਵੀ ਆਇਆ, ਪਰ ਪ੍ਰਚਾਰਕ ਹੋਣ ਦਾ ਰੁਤਬਾ ਮੱਥੋਂ ਨੂੰ ਮਿਲਿਆ। ਪ੍ਰਚਾਰਕ ਹੋਣ ਦਾ ਰੁਤਬਾ ਮੱਥੋਂ ਨੂੰ ਮਿਲਿਆ, ਸ਼ੀਂਹੇ ਉੱਪਲ ਦੀ ਬੱਚੀ ਨੂੰ ਮਿਲਿਆ। ਸ਼ੀਂਹੇ ਉੱਪਲ ਦੀ ਬੱਚੀ ਨੂੰ ਪ੍ਰਚਾਰਕ ਹੋਣ ਦਾ ਮਾਣ ਗੁਰੂ ਘਰ ਗੁਰੂ ਨਾਨਕ ਦੇ ਘਰ ਚੋਂ ਮਿਲਿਆ, ਗੁਰੂ ਅਮਰਦਾਸ ਮਹਾਰਾਜ ਨੇ। ਬੜੀ ਵੱਡੀ ਗੱਲ ਸੀ। ਅਸੀਂ ਹੁਣ ਦੇ ਸਮੇਂ 'ਚ ਸੋਚਾਂਗੇ ਤੇ ਕੁਝ ਨਹੀਂ, ਪਰ ਆਪਣੀ ਸੁਰਤ ਨੂੰ ਉਹ ਸਮੇਂ 'ਚ ਲੈ ਕੇ ਜਾਓਗੇ ਤੇ ਬੜੀ ਵੱਡੀ ਗੱਲ ਹੈ। ਜਦੋਂ ਔਰਤ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਨਿਕਲੇ ਵੀ ਘੁੰਡ ਕੱਢ ਕੇ ਨਿਕਲੇ, ਔਰਤ ਬੁਰਕਾ ਪਾ ਕੇ ਨਿਕਲੇ, ਔਰਤ ਨੂੰ ਪੜ੍ਹਨ ਨਹੀਂ ਦਿੱਤਾ ਜਾਂਦਾ, ਔਰਤ ਪੜ੍ਹਾਈ ਨਹੀਂ ਕਰ ਸਕਦੀ, ਔਰਤ ਕੋਈ ਹੋਰ ਕੰਮਕਾਰ ਨਹੀਂ ਕਰ ਸਕਦੀ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਔਰਤ ਅੱਜ ਤੋਂ ਬਾਅਦ ਲੈ ਮੈਂ ਪ੍ਰਚਾਰਕ ਥਾਪਦਾ, ਔਰਤ ਪ੍ਰਚਾਰ ਵੀ ਕਰਿਆ ਕਰੇ, ਔਰਤ ਗੁਰੂ ਕੀ ਬਾਣੀ ਦਾ ਪ੍ਰਚਾਰ ਵੀ ਕਰਿਆ ਕਰੇਗੀ। ਤੇ ਗੁਰੂ ਅਮਰਦਾਸ ਮਹਾਰਾਜ ਨੇ ਪ੍ਰਚਾਰਕ ਥਾਪਿਆ। ਮੱਥੋ ਮਰਾਰੀ ਅਬ ਤੁਮ ਜਾਵੋ, ਸਤਨਾਮ ਉਪਦੇਸ਼ ਦ੍ਰਿੜਾ। ਕਹਿੰਦੇ ਜਾਓ ਭਾਈ, ਗੁਰੂ ਭਲਾ ਕਰੇ, ਤੁਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਗੁਰੂ ਦੀ ਬਾਣੀ ਦਾ ਉਪਦੇਸ਼ ਦ੍ਰਿੜ ਕਰਵਾਵੋ ਜੀ।
ਗੁਰ ਸਿੱਖੀ ਜਗ ਅਧਿਕ ਵਧਾਵੋ।
ਕਹਿੰਦੇ ਗੁਰੂ ਦੀ ਸਿੱਖੀ ਨੂੰ ਹੋਰ ਵਧਾਉਣਾ ਕਰੋ। ਪ੍ਰਚਾਰਕ ਥਾਪਿਆ ਨਾ, ਇੱਕੀ ਮੰਜੀ ਮੰਜੀਆਂ ਨੇ, ਪਰ ਬਾਈਵੀਂ ਮੰਜੀ ਮੱਥੋਂ ਤੇ ਮਰਾਰੀ ਦੀ ਹੈ, ਇੱਕ ਮੰਜੀ ਇਹਨਾਂ ਦੀ ਹੈ। ਇਸ ਲਈ ਕਹਿੰਦੇ ਸਿੱਖੀ ਜਗ ਅਧਿਕ ਵਧਾਵੋ, ਕਹਿੰਦੇ ਸਿੱਖੀ ਨੂੰ ਵਧਾਉਣਾ ਕਰੋ ਜੀ।
ਨਿਜ ਗ੍ਰਹਿ ਵਸੋ ਸਦਾ ਸੁਖ ਪਾਵੋ।
ਆਪਣੇ ਘਰ ਵਿੱਚ ਸੁਖੀ ਵਸੋ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਇਹ ਬਖਸ਼ਿਸ਼ ਵਰਤਾਉਂਦੇ ਨੇ ਕਿ ਆਪਣੇ ਘਰ ਗ੍ਰਸਤ ਵਿੱਚ ਸੁਖੀ ਵਸੋ, ਆਨੰਦਿਤ ਰਵੋ ਤੇ ਗੁਰੂ ਕੀ ਬਾਣੀ ਦਾ, ਸਾਹਿਬ ਦੀ ਬਾਣੀ ਦਾ ਤੁਸੀਂ ਪ੍ਰਚਾਰ ਕਰੋ। ਬੜੀ ਵੱਡੀ ਗੱਲ ਅੱਜ ਸਾਨੂੰ ਇਤਿਹਾਸ ਚੋਂ ਸਿੱਖਣ ਮਿਲਦੀ ਹੈ ਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲੀ ਪ੍ਰਚਾਰਕ ਬੀਬੀ ਥਾਪੀ ਤੇ ਮੱਥੋ ਨੂੰ ਸਤਿਗੁਰਾਂ ਨੇ ਪ੍ਰਚਾਰਕ ਬੀਬੀ ਥਾਪਿਆ, ਇਮਾਨ ਹਾਸਲ ਹੋਇਆ ਉਹਨੂੰ ਪ੍ਰਚਾਰਕ ਹੋਣ ਦਾ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ ਬੇਅੰਤ ਪ੍ਰਕਾਰ ਦੀਆਂ।